ਹਾਂਜੀ ਕੀ ਹਾਲ ਚਾਲ ਆ ਜੀ ਅੱਜ ਫੇਰ ਇੱਕ ਵਾਰ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ ਅੱਜ ਪਹੁੰਚੇ ਹੋਏ ਆਂ ਪਿੰਡ ਜਾਜੇ ਵਿਖੇ ਜਿੱਥੇ ਭਾਜੀ ਹੁਣਾਂ ਨੇ ਆਪਣੇ ਇੱਕ ਪੰਜਾਬੀ ਭਰਾ ਨੇ ਫਾਸਟ ਫੂਡ ਦਾ ਕੰਮ ਖੋਲ੍ਹਿਆ ਹੋਇਆ ਆ ਯਾਨੀ ਕਿ ਮੈਂ ਤਾਂ ਬਹੁਤ ਵਾਰੀ ਖਾਦਾ ਅੱਜ ਮੈਂ ਤੁਹਾਨੂੰ ਵੀ ਲੈ ਕੇ ਆਇਆ ਤੁਹਾਨੂੰ ਦੁਕਾਨ ਦੀ ਲੋਕੇਸ਼ਨ ਦੱਸਣ ਵਾਸਤੇ ਕਿ ਇੱਥੇ ਕੋਈ ਆਣ ਕੇ ਜਰੂਰ ਖਾਓ ਭਾਜੀ ਹੁਣਾਂ ਦਾ ਜਿਹੜਾ ਫੂਡ ਆ ਉਹ ਬਹੁਤ ਵਧੀਆ ਆ ਆਜੋ ਗੱਲਬਾਤ ਕਰਦੇ ਆਂ ਭਾਜੀ ਹੁਣਾਂ ਨਾਲ ਤੇ ਮਿਲਦੇ ਆਂ ਓਨਰ ਨਾਲ ਸਤਿ ਸ੍ਰੀ ਅਕਾਲ ਬਾਈ ਜੀ ਕੀ ਹਾਲ ਚਾਲ ਹੈ ਜੀ ਸਤਿ ਸ੍ਰੀ ਅਕਾਲ ਬਾਈ ਸਤਿ ਸ੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਗਰੁੱਪ ਯਾਰ ਟਾਂਡੇ ਦੇ ਵਿੱਚ ਤੁਹਾਡਾ ਵੀ ਬਹੁਤ ਬਹੁਤ ਅੱਜ ਅਸੀਂ ਤੁਹਾਡੇ ਕਾਫੀ ਟਾਈਮ ਮੈਂ ਦਾ ਫੂਡ ਬਹੁਤ ਵਾਰੀ ਖਾਦਾ ਮੈਂ ਕਹਾਂ ਚੱਲ ਅੱਜ ਆਪਣੇ ਦਰਸ਼ਕਾਂ ਨੂੰ ਵੀ ਆਪਾਂ ਤੁਹਾਡਾ ਫੂਡ ਦਿਖਾਇਆ ਜਾਵੇ ਕਿ ਤੁਸੀਂ ਕੀ ਕੀ ਤਿਆਰ ਕਰਦੇ ਆ ਅਸੀਂ ਭਾਈ ਆਪਣੇ ਕੋਲ ਮੋਮਸ ਹੈਗੇ ਆ ਬਰਬਰ ਹੈਗੇ ਆ ਮੂਟਰ ਹੈਗੇ ਆ ਸਪ੍ਰਿੰਗ ਰੋਲ ਵਗੈਰਾ ਅਸੀਂ ਸਭ ਤਿਆਰ ਕਰਦੇ ਆ ਤੁਸੀਂ ਆਪ ਹੀ ਤੁਹਾਡੇ ਸਾਹਮਣੇ ਜਿੱਦਾਂ ਤੁਸੀਂ ਦੇਖਦਾ ਆਪ ਹੀ ਸਾਰਾ ਕੁਝ ਤਿਆਰ ਕਰ ਰਹੇ ਹੋ ਹਾਂਜੀ ਹਾਂਜੀ ਮੈਂ ਦੇਖ ਹੀ ਰਿਹਾ ਆਂ ਕਿ ਤੁਸੀਂ ਇਹ ਸਾਰਾ ਤਿਆਰ ਕਰਕੇ ਦਿਨੇ ਹਾਂਜੀ ਹਾਂਜੀ ਤੇ ਸਾਡੇ ਦਰਸ਼ਕਾਂ ਨੂੰ ਵੀ ਤੁਸੀਂ ਤਿਆਰ ਕਰਕੇ ਦਿਖਾ ਦਿਓ ਕੁਝ ਹਾਂਜੀ ਹਾਂਜੀ ਕੋਈ ਨਹੀਂ ਬਸ ਇਹ ਦੇਖੋ ਮਮਨਸ ਤਿਆਰ ਕਰ ਰਹੇ ਆਂ ਹੀ ਆਪਣੇ ਸਾਰਾ ਕੁਝ ਬਾਈ ਹੈਂਡ ਆਪਣੇ ਹਿਸਾਬ ਨਾਲ ਕਰਦੇ ਆਂ ਭਾਜੀ ਭਾਈ ਇਹਦੇ ਵਿੱਚ ਕੀ ਕੀ ਪੈਂਦਾ ਜਿੱਦਾਂ ਕੀ ਕੀ ਸਬਜ਼ੀ ਹੁੰਦਾ ਇਹਦੇ ਵਿੱਚ ਬੜੀ ਅਸੀਂ ਪੱਤਾ ਗੋਭੀ ਗਾਜਰਾਂ ਸ਼ਿਮਲਾ ਮਿਰਚ ਆਪਣਾ ਵਿੱਚ ਧਨੀਆ ਵੀ ਪਾ ਸਕਦੇ ਆਂ ਕੜੀਆਂ ਮਿਰਚਾਂ ਹੋ ਗਈਆਂ ਉਹ ਨਾਲ ਇਹ ਨੋਡ ਰਹੀ ਪੈਂਦੀ ਭਾਈ ਇਹ ਵੀ ਥੋੜੀ ਜਿਹਾ ਨਹੀਂ ਇਹ ਟੋਟਲ ਵੈਜੀ ਹੁੰਦਾ ਹੈ ਹਾਂਜੀ ਹਾਂਜੀ ਵੈਜੀ ਬਣਾਉਣਾ ਦਾ ਵੀ ਆਪਣੀ ਵੈਜ ਦੀ ਸ਼ੌਭਾ ਨੌਨ ਵੈਜ ਨਹੀਂ ਬਿਲਕੁਲ ਹੈਗਾ ਤੇ ਬਿਲਕੁਲ ਜੀ ਹਾਂਜੀ ਹਾਂਜੀ ਤੇ ਅਸੀਂ ਦੇਖ ਵੀ ਰਹੇ ਤੁਸੀਂ ਦੇਖ ਵੀ ਰਹੋਗੇ ਸਾਫ ਸਪਾਈਸ ਤੇ ਧਿਆਨ ਭਾਜੀ ਹੋਣਾ ਨੇ ਕਾਫੀ ਰੱਖਿਆ ਹੋਇਆ ਨਹੀਂ ਨਹੀਂ ਬਹੁਤ ਵਧੀਆ ਦੇਖ ਆਪਾਂ ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਆਂ ਕਿ ਕਿਦਾਂ ਗੰਦਮੰਦ ਵਾਲੀਆਂ ਚੀਜ਼ਾਂ ਵੀ ਸਾਨੂੰ ਖਿਲਾ ਦਿੰਦੇ ਆ ਉਹ ਘਰੋਂ ਤਿਆਰ ਕਰਕੇ ਲੈ ਆਂਦੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਖਲਾਤਾ ਦਾ ਕੀ ਨਹੀਂ ਹਾਂਜੀ ਏਦਾਂ ਤੁਹਾਡੇ ਸਾਹਮਣੇ ਆ ਦੇਖੋ ਤੁਸੀਂ ਇਹਨਾਂ ਸਾਰਾ ਕੁਝ ਤੁਹਾਡੇ ਸਾਹਮਣੇ ਤਿਆ ਪਾਜੀ ਹੁਣੀ ਹੁਣ ਸਾਨੂੰ ਇੱਕ ਪਲੇਟ ਸਪ੍ਰਿੰਗ ਰੋਲ ਲਾ ਕੇ ਦਿਖਾਉਣਗੇ ਪਾਜੀ ਪ੍ਰਾਈਸ ਵੀ ਦੱਸ ਦੋ ਕੀ ਪ੍ਰਾਈਸ ਆ ਆਪਣਾ ਪ੍ਰਾਈਸ ਪਾਜੀ ਆਪਣਾ ਸਪ੍ਰਿੰਗ ਰੋਲ ਦਾ 50 ਠੀਕ ਆ ਤੇ ਮਮੋਸ ਆਪਣੇ ਵੀ 50 ਰੁਪਏ ਆ ਪਲੇਟ ਆ 버ਗਰ ਆਪਣੇ ਕੋਲ 40 ਆ ਵੀ ਹੈਗਾ ਆ ਠੀਕ ਆ ਤੇ ਪਨੀਰ ਵਾਲਾ ਜਾਂ ਚੀਜ਼ ਵਾਲਾ 50 ਰੁਪਏ ਦਾ ਠੀਕ ਆ ਤਾਂ ਸਭ ਤੋਂ ਯਾਨੀ ਕਿ ਜਿਹੜੀ ਵੱਧ ਆਈਟਮ ਵੇਚਦੀ ਆਪਣੇ ਕੋਲ ਕਿਹੜੀ ਆ ਆਪਣੇ ਕੋਲ ਬੜੀ ਜ਼ਿਆਦਾ ਸਪ੍ਰਿੰਗ ਰੋਲ ਤੇ ਮਮੋਸ ਹੀ ਆ ਉਹਦਾ ਵਿੱਚ ਕਦੀ ਕਦੀ ਤਾਂ ਹੋਏ ਆਪਣੇ 버ਗਰ ਵੀ ਬਹੁਤ ਵਧੀਆ ਚੱਲ ਪੈਂਦਾ ਹਾਂ 버ਗਰ ਵੀ ਲੱਗ ਜਾਂਦੇ ਆ वैसे सबको ब्रश ਜਿਹੜੀ ਤੁਹਾਡੀ ਕੀ ਜਾਰੀ ਵਿਗਣ ਵਾਲੀ ਆ ਮੋਮੋਸ ਸਪੈਸ਼ਲ ਖਾਣਾ ਸਪੈਸ਼ਲ ਖਾਣਾ ਜੀ ਤੇ ਨਾਲ ਹੀ ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਯਾਨੀ ਕਿ ਤੁਸੀਂ ਆਪਣੇ ਪੰਜਾਬੀ ਭਰਾਵਾਂ ਦਾ ਸਾਥ ਜੋ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਭਾਜੀ ਪਹਿਲਾਂ ਤੁਸੀਂ ਬਾਹਰ ਵੀ ਸੀਗੇ ਹਾਂਜੀ ਹਾਂਜੀ ਭਾਜੀ ਮੈਂ ਆਪਾਂ ਦੁਬਈ ਸੀਗੇ ਪਹਿਲਾਂ ਠੀਕ ਆ ਦੁਬਈ ਆ ਜੀ ਲਾਇ 10 12 ਸਾਲ ਠੀਕ ਆ ਪਰ ਉਹਨੂੰ ਆਪਾਂ ਜਾਣ ਤੋਂ ਪਹਿਲਾਂ ਵੀ ਇਹੀ ਸੋਚਿਆ ਜੇ ਅਸੀਂ ਆਪਣਾ ਦੇਸ਼ ਦੇ ਵਿੱਚ ਕੋਈ ਕੰਮ ਕਰਨਾ ਚਾਹੁੰਦੇ ਆ ਬਿਲਕੁਲ ਇਸ ਕਰਕੇ ਹੁਣ ਬੌਸ ਆ ਜੀ ਜਿੱਦਾਂ ਚਲੋ ਬਾਹਰ ਵੀ ਇੱਕ ਬੰਦਾ ਪਹਿਲਾਂ ਜਾਣਾ ਜ਼ਰੂਰੀ ਹੈ ਕਿਉਂਕਿ ਇੱਕ ਬੰਦੇ ਦਾ ਯਾਨੀ ਕਿ 베이스 ਬਣ ਜਾਂਦਾ ਹਾਂਜੀ ਘਰ-ਘਰ ਵੱਡ ਜਾਂਦਾ ਹੈ ਉਸ ਤੋਂ ਬਾਅਦ ਬੰਦਾ ਇੱਥੇ ਆਣ ਕੇ ਵੀ ਆਪਣਾ ਕੋਈ ਕੰਮ ਕਾਜ ਖ ਮੋਮੋਸ ਲਾ ਕੇ ਦਿਖਾ ਲਣਗੇ ਆਜੋ ਦੇਖਦੇ ਆਂ ਭਾਜੀ ਹੁਣੀ ਮੋਮੋਸ ਫਰਾਈ ਲੱਗੇ ਕਰਨ ਤੇ ਤੁਸੀਂ ਦੇਖ ਰਹੇ ਹੋ ਜੀ ਸਪਾਈ ਦਾ ਵੀ ਭਾਜੀ ਹੁਣਾ ਨੇ ਬਹੁਤ ਧਿਆਨ ਰੱਖਿਆ ਹੋਇਆ ਯਾਨੀ ਸਾਫ ਸੁਥਰੀ ਆ ਇਹ ਨਹੀਂ ਕਿ ਕੋਈ ਬੰਦ ਮੰਦਾ ਇੱਥੇ ਵਿੱਚ ਨਹੀਂ ਤੁਹਾਡੇ ਸਾਹਮਣੇ ਸਾਰਾ ਕੁਝ ਤਿਆਰ ਹੁੰਦਾ ਆ ਭਾਜੀ ਹੁਣੀ ਭਾਜੀ ਇਹ ਕੀ ਤਿਆਰ ਕਰ ਰਹੇ ਹੋ ਇਹ ਆਪਾਂ ਕ੍ਰੌਨ ਵਾਲੇ ਕਰਨੇ ਆ ਭਾਜੀ ਠੀਕ ਆ ਜੀ ਕ੍ਰੌਨ ਵਾਲੇ ਯਾਨੀ ਕਿ ਭਾਜੀ ਸਾਨੂੰ ਤਿਆਰ ਕਰਕੇ ਦੱਸਣਗੇ ਕ੍ਰਿਸਪੀ ਜਿਦਾਂ ਤੁਹਾਡੇ ਚਾਹਲਦੇ ਆ KFC ਸਟਾਈਲ ਮੋਮੋਸ ਬਣ ਕੇ ਤਿਆਰ ਆ ਤੁਸੀਂ ਦੇਖ ਸਕਦੇ ਹੋ ਕਿ ਤੇਲ ਵੀ ਸਾਫ਼ ਸੁਥਰਾ ਪਾਜੀ ਹੁਣਾਂ ਦਾ ਤੇ ਕਲਰ ਦੇਖੋ ਕਿੰਨਾ ਵਧੀਆ ਆਇਆ ਮੋਮੋਸ ਦੇ ਉੱਤੇ ਕ੍ਰਿਸਪੀ ਆ ਨਾਲ ਇੱਕਦਮ ਇਦਾਂ ਕਹਿ ਦਿੰਦੇ ਆ ਕਿ KFC ਵਾਲੇ ਬਣਾ ਕੇ ਦਿੰਦੇ ਨਾ ਉਹੀ ਚੀਜ਼ ਬਣਾ ਕੇ ਦਿੰਦੇ ਆ ਬਹੁਤ ਵਧੀਆ ਫੂਡ ਆ ਪਾਜੀ ਹੁਣਾਂ ਦਾ ਬਹੁਤ ਮਜ਼ਾ ਆਇਆ ਖਾ ਕੇ ਕ੍ਰਿਸਪੀ ਤੇ ਕੁਕਰੇ ਸਿਗਾ ਆ ਬਾਕੀ ਜਿਹੜੀ ਲੋਕੇਸ਼ਨ ਆ ਉਹ ਤੁਹਾਨੂੰ ਪਾਜੀ ਹੁਣੀ ਦੱਸਣਗੇ ਕਿ ਸਾਡੀ ਸ਼ਾਪ ਕਿੱਥੇ ਆ ਭਾਈ ਆਪਣੀ ਸ਼ਾਪ ਅਪਲੀਕੇਸ਼ਨ ਦਾ ਦੋ ਆਪਣੀ ਬੜੀ ਸ਼ਾਪ ਹੈਗੀ ਆ ਜੀ ਟਾਂਡੇ ਦਾ ਢੋਲ ਵਾਹ ਰੋਡ ਆ ਜੀ ਪਿੰਡ ਜਾਜਾ ਨੀਰ ਰੰਗੀਰਾਮ ਹਸਪੀਟਲ ਆ ਜੀ ਠੀਕ ਆ ਭਾਈ ਸਾਹਿਬ ਤੇ ਯਾਨੀ ਕਿ ਟਾਂਡਾ ਢੋਲ ਵਾਹ ਰੋਡ ਜਿਹੜਾ ਮੇਨ ਰੋਡ ਆ ਉਹਦੇ ਉੱਤੇ ਦੁਕਾਨਾਂ ਤੇ ਭਾਜੀ ਹੁਣਾਂ ਦਾ ਨਾਲ ਡੈਰੀ ਦਾ ਵੀ ਰੋਵਾਰਾ ਵੀ ਭਾਜੀ ਹੁਣੀ ਦੱਸਣਗੇ ਕਿ ਭਾਜੀ ਹੁਣੀ ਹਾਂਜੀ ਸਾਡੇ ਨਾਲ ਡੈਰੀ ਦਾ ਵੀ ਅਨੰਦ ਸਾਹਿਬ ਡੈਰੀ ਆ ਜੀ ਅਨੰਦ ਸਾਹਿਬ ਜੀ ਫਾਸਟਪੋਰਟ ਦਾ ਆ ਤੇ ਡੈਰੀ ਦਾ ਸਾਡੇ ਦੁੱਧ ਦਹੀਂ ਪਨੀਰ ਵਧੀਆ ਕੁਆਲਿਟੀ ਵਿੱਚ ਦਿੱਤਾ ਜਾਂਦਾ ਜੀ ਬਿਲਕੁਲ। ਬਾਕੀ ਇੱਕ ਔਰ ਜ਼ਰੂਰ ਵਿਜ਼ਿਟ ਆਓ ਭਾਜੀ ਹੁਣਾ ਦੀ ਹੌਸਲਾ ਵਧਾਈ ਕਰੋ ਤੁਸੀਂ ਵੀ ਕਿਉਂਕਿ ਤੁਹਾਡੇ سپورਟ ਦੀ ਲੋੜ ਆ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਹੀ ਸਾਰੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਭਾਜੀ ਹੁਣਾ ਨੇ ਇੱਥੇ ਸ਼ਾਪ ਆਪਣੀ ਨਵੀਂ ਓਪਨ ਕੀਤੀ ਹੋਈ ਆ। ਬਹੁਤ ਵਧੀਆ ਲੱਗਿਆ ਭਾਜੀ ਤੁਹਾਡਾ ਫੂਡ ਖਾ ਕੇ। ਧੰਨਵਾਦ। ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਆਪਣੇ ਫੋਟੋਵਾਰੀ? ਅਸੀਂ ਬੜੀ ਇਹੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਕਿ ਇੱਕ ਵਾਰੀ ਇਹਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਵੀ ਇੱਥੇ ਆ ਕੇ ਤੁਹਾਨੂੰ ਕੋਈ ਨਰਾਸ਼ਕਾ ਤੁਹਾਡੇ ਨਹੀਂ ਪੱਲੇ ਪਊਗੀ ਤਾਂ ਅਸੀਂ ਖੁਸ਼ੀ ਹੋ ਕੇ ਜਾਵਾਂਗੇ ਇੱ ਹਾਂ ਜੀ ਧੰਨਵਾਦ। ਇਹ ਫਰੈਸ਼ ਫੂਡ ਹੋਊਗਾ ਭਾਜੀ, ਤਾਜ਼ਾ ਮਿਲੂਗਾ ਜਦੋਂ ਵੀ ਤੁਸੀਂ ਆਉਂਗੇ ਸ਼ਾਪ ਤੇ। ਵਧੀਆ ਹੋਊਗਾ ਫੂਡ ਸਾਡਾ। ਜਿਹੜੀ ਲੋਕੇਸ਼ਨ ਆ ਜੀ, ਆਹ ਟਾਂਡਾ ਢੋਲਵਾਹਾ ਰੋਡ ਆ ਜੀ। ਆਹ ਟਾਂਡਾ ਇਧਰਲੇ ਪਾਸੇ ਤੇ ਇਧਰਲੇ ਪਾਸੇ ਢੋਲਵਾਹਾ ਆ। ਤੇ ਇਧਰ ਭਾਜੀ ਹੁਣਾਂ ਦੀ ਜਿਹੜੀ ਆ ਸ਼ਾਪ ਆ, ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰੋ। ਭਾਜੀ ਹੁਣਾਂ ਦਾ ਫੂਡ ਜਿਹੜਾ ਉਹ ਇੱਕ ਨੰਬਰ ਫੂਡ ਆ। ਯਾਨੀ ਕਿ ਕੋਈ ਇਹਦੇ ਵਿੱਚ ਭਾਜੀ ਹੁਣੀ ਪੁਰਾਣਾ ਸਮਾਨ ਵੇਚ ਆ ਸਮਾਨ ਨਹੀਂ ਵੇਚਦੇ। ਰੋਜ਼ ਦੀ ਰੋਜ਼ ਸਮਾਨ ਬਣਾਉਂਦੇ ਆ ਆਪਣਾ ਤਾਂ ਰੋਜ਼ ਦੀ ਰੋਜ਼ ਹੀ ਵੇਚ ਦਿੰਦੇ ਆ।